ਜਦ ਤੂੰ ਮਿਲੀ ਕੁਝ ਇੱਦਾਂ ਲੱਗਿਆ, ਜਿਵੇਂ ਮਰਦੇ ਦੀ ਜ਼ਿੰਦਗੀ ਦੇ ਨਾਲ ਮੁਲਾਕਾਤ ਹੋ ਗਈ, ਜਿਵੇਂ ਸਿਖਰ ਦੁਪਹਿਰੇ ਬਿਨ ਬੱਦਲੋਂ ਬਰਸਾਤ ਹੋ ਗਈ। ਜਦ ਤੂੰ ਮਿਲੀ ਕੁਝ ਇੱਦਾਂ ਲੱਗਿਆ। ਇੰਜ ਲੱਗਿਆ ਜਿਵੇਂ ਕੁਦਰਤ ਦੇ ਰੰਗ ਗੂੜ੍ਹੇ ਹੋ ਗਏ, ਜ਼ਿੰਦਗੀ ਦੇ ਸਾਰੇ ਸੁਪਨੇ ਹੀ ਪੂਰੇ ਹੋ ਗਏ। ਇੰਜ ਲੱਗਿਆ ਜਿਵੇਂ ਕੁਦਰਤ ਦੇ ਰੰਗ ਗੂੜ੍ਹੇ ਹੋ ਗਏ, ਜ਼ਿੰਦਗੀ ਦੇ ਸਾਰੇ ਸੁਪਨੇ ਹੀ ਪੂਰੇ ਹੋ ਗਏ। ਜਿਵੇਂ ਟੁੱਟਿਆ ਹੋਇਆ ਫੁੱਲ ਕੋਈ ਮੁੜ ਕੇ ਖਿਲ ਜਾਵੇ, ਜਿਵੇਂ ਭਟਕੇ ਹੋਏ ਰਾਹੀ ਨੂੰ ਮੰਜ਼ਿਲ ਮਿਲ ਜਾਵੇ। ਜਦ ਤੂੰ ਮਿਲੀ ਕੁਝ ਇੱਦਾਂ ਲੱਗਿਆ। ਇੰਜ ਲੱਗਿਆ ਜਿਵੇਂ ਸਾਰੇ ਦੁੱਖ ਬੇਗਾਨੇ ਹੋ ਗਏ, ਉਮਰਾਂ ਦੇ ਲਈ ਖੁਸ਼ੀਆਂ ਨਾਲ ਯਾਰਾਨੇ ਹੋ ਗਏ। ਇੰਜ ਲੱਗਿਆ ਜਿਵੇਂ ਸਾਰੇ ਦੁੱਖ ਬੇਗਾਨੇ ਹੋ ਗਏ, ਉਮਰਾਂ ਦੇ ਲਈ ਖੁਸ਼ੀਆਂ ਨਾਲ ਯਾਰਾਨੇ ਹੋ ਗਏ। ਜਿੱਦਾਂ ਕਿਸੇ ਪਿਆਸੇ ਨੂੰ ਪਾਣੀ ਮਿਲ ਜਾਵੇ, ਕਿਸੇ ਹੰਭੇ ਹਾਰੇ ਪੰਛੀ ਨੂੰ ਟਾਹਣੀ ਮਿਲ ਜਾਵੇ। ਜਦ ਤੂੰ ਮਿਲੀ ਕੁਝ ਇੱਦਾਂ ਲੱਗਿਆ। ਇੰਜ ਲੱਗਿਆ ਜਿਵੇਂ ਕਿਸੇ ਚੀਜ਼ ਦੀ ਥੋੜ ਨਾ ਰਹਿ ਗਈ, ਤੂੰ ਮਿਲ ਗਈ ਹੁਣ ਰੱਬ ਨੂੰ ਮਿਲਣ ਦੀ ਲੋੜ ਨਾ ਰਹਿ ਗਈ। ਇੰਜ ਲੱਗਿਆ ਜਿਵੇਂ ਕਿਸੇ ਚੀਜ਼ ਦੀ ਥੋੜ ਨਾ ਰਹਿ ਗਈ, ਤੂੰ ਮਿਲ ਗਈ ਹੁਣ ਰੱਬ ਨੂੰ ਮਿਲਣ ਦੀ ਲੋੜ ਨਾ ਰਹਿ ਗਈ। ਲੱਗਿਆ Rama jainpuri ਤਕਦੀਰ ਮਿਲ ਗਈ, ਰਾਂਝੇ ਨੂੰ ਜਿਵੇਂ ਵਿਛੜੀ ਹੋਈ ਹੀਰ ਮਿਲ ਗਈ। ਜਦ ਤੂੰ ਮਿਲੀ ਕੁਝ ਇੱਦਾਂ ਲੱਗਿਆ, ਜਦ ਤੂੰ ਮਿਲੀ ਕੁਝ ਇੱਦਾਂ ਲੱਗਿਆ।